Surat Punjab ਵਿੱਚ ਆਪ ਦਾ ਸਵਾਗਤ ਹੈ। ਪ੍ਰੈਸ ਵੈਲਫੇਅਰ ਕਲੱਬ ਵੱਲੋਂ ਵਿਸ਼ਵ ਪ੍ਰੈਸ ਅਜ਼ਾਦੀ ਦਿਵਸ ਮਨਾਇਆ ਗਿਆ। ਪ੍ਰੈਸ ਵੈਲਫੇਅਰ ਕਲੱਬ ਦੇ ਪ੍ਰਧਾਨ ਪਰਮਿੰਦਰ ਸਿੰਘ ਜੋਸ਼ਨ, ਵਾਈਸ ਪ੍ਰਧਾਨ ਆਰ.ਪੀ. ਸ਼ਰਮਾ ਨੇ ਕਿਹਾ ਕਿ ਵਿਸ਼ਵ ਪ੍ਰੈਸ ਦਿਵਸ ਪ੍ਰੈਸ ਵੈਲਫੇਅਰ ਕਲੱਬ ਵੱਲੋਂ ਜੰਡਿਆਲਾ ਗੁਰੂ ਵਿਖੇ ਮਨਾਇਆ ਗਿਆ ਹੈ। ਉਹਨਾਂ ਕਿਹਾ ਕਿ ਪ੍ਰੈਸ ਲੋਕਤੰਤਰ ਦੇ ਚੌਥੇ ਥੰਮ੍ਹ ਵਜੋਂ ਜਾਣਿਆ ਜਾਂਦਾ ਹੈ, ਜਿਸ ਲਈ ਹਰ ਇੱਕ ਪੱਤਰਕਾਰ ਦੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਦੀ ਆਵਾਜ਼ ਬਣੇ ਅਤੇ ਇਨਸਾਫ ਦਿਵਾਉਣ ਲਈ ਉਹਨਾਂ ਦੀ ਮਦਦ ਕਰੇ।
ਦੇ ਪ੍ਰਧਾਨ ਪਰਮਿੰਦਰ ਸਿੰਘ ਜੋਸ਼ਨ ਦੀ ਪ੍ਰਧਾਨਗੀ ਹੇਠ ਮਨਾਇਆ ਗਿਆ। ਸਾਰਿਆਂ ਨੂੰ ਇਸ ਦਿਵਸ ਦੀ ਬੜੀ ਖੁਸ਼ੀ ਹੈ। ਅੱਜ ਦੇ ਦਿਨ ਦੇ ਉੱਤੇ ਸਾਰਾ ਪ੍ਰੈਸ ਵੈਲਫੇਅਰ ਕਲੱਬ ਰਜਿਸਟਰਡ ਅੰਮ੍ਰਿਤਸਰ ਸਾਰਿਆਂ ਨੂੰ ਵਧਾਈ ਦਿੰਦਾ। ਇਸ ਤੇ ਅਸੀਂ ਬਹੁਤ ਪ੍ਰਧਾਨ ਹੋਰਾਂ ਦੇ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਇਹ ਦਿਵਸ ਮਨਾਇਆ। ਸਾਰਿਆਂ ਨੇ ਰਲ ਕੇ ਪ੍ਰਧਾਨ ਹੋਰਾਂ ਦਾ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਜੀ।
ਚੌਥਾ ਥੰਮ੍ਹ ਅਜੇ ਵੀ ਮਤਲਬ ਕਿ ਪੂਰਾ ਸੁਤੰਤਰ ਨਹੀਂ ਹੈ, ਕੀ ਗੱਲ?
ਲੋਕਤੰਤਰ ਦਾ ਚੌਥੀ ਦੇ ਲਈ ਬੜੀਆਂ ਘਾਲਣਾਂ ਘਾਲਣੀਆਂ ਪਈਆਂ ਤੇ ਫਿਰ ਇਹ ਪ੍ਰੈਸ ਵੈਲਫੇਅਰ ਜਿਹੜਾ ਪ੍ਰੈਸ ਫਰੀਡਮ ਡੇ ਆ, ਇਹ ਮਨਾਇਆ ਜਾਂਦਾ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਇਹਨੂੰ ਪ੍ਰੈਸ ਆਜ਼ਾਦੀ ਦਿਵਸ ਦੁਨੀਆ ਭਰ ਵਿੱਚ ਵੱਖ-ਵੱਖ ਅਖਬਾਰਾਂ ਵਿੱਚ ਕੰਮ ਕਰਦੇ ਪੱਤਰਕਾਰ ਭਾਈਚਾਰੇ ਵੱਲੋਂ ਮਿਲ ਬੈਠ ਕੇ ਮਨਾਇਆ ਜਾਂਦਾ ਹੈ। ਪ੍ਰੈਸ ਨੂੰ ਜਿਹੜੀ ਆਜ਼ਾਦੀ ਮਿਲੀ, ਇਸ ਵਾਸਤੇ ਬਹੁਤ ਲੰਬਾ ਸੰਘਰਸ਼ ਪੱਤਰਕਾਰਤਾ ਵਿੱਚ ਪੱਤਰਕਾਰ ਵੀਰਾਂ ਨੂੰ ਕਰਨਾ ਪਿਆ। ਇਸ ਪੇਸ਼ੇ ਵਿੱਚ ਪੱਤਰਕਾਰ ਵੀਰਾਂ ਨੂੰ ਕਈ ਥਾਵਾਂ 'ਤੇ ਜਾਨਾਂ ਵੀ ਗਵਾਉਣੀਆਂ ਪਈਆਂ, ਪਰ ਕਈ ਥਾਵਾਂ 'ਤੇ ਪੱਤਰਕਾਰਾਂ ਨੂੰ ਇਨਸਾਫ ਮਿਲਿਆ, ਕਈ ਥਾਵਾਂ 'ਤੇ ਨਹੀਂ ਮਿਲਿਆ। ਪ੍ਰੈਸ ਜਿਹੜੀ ਹੈ, ਦੇਸ਼ ਦੇ ਚਾਰ ਸਤੰਭਾਂ ਦੇ ਵਿੱਚੋਂ ਮੁੱਖ ਸਤੰਭ ਗਿਣਿਆ ਜਾਂਦਾ ਵਾ, ਜਿਸ ਦੀ ਪ੍ਰਸ਼ਾਸਨ ਨੂੰ ਵੀ ਰਾਖੀ ਕਰਨੀ, ਇਹਨਾਂ ਨੂੰ ਪਹਿਲ ਦੇਣੀ ਬਣਦੀ ਆ। ਪਰ ਬਹੁਤ ਥਾਵਾਂ 'ਤੇ ਜਿਹੜੇ ਪੱਤਰਕਾਰ, ਜਿਸ ਤਰ੍ਹਾਂ ਫੀਲਡ ਵਿੱਚ ਪੱਤਰਕਾਰ ਕੰਮ ਕਰਦੇ ਆ, ਉਹਨਾਂ ਨੂੰ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਗਰ ਉਹਨਾਂ ਨਾਲ ਕਿਤੇ ਵੀ ਵਧੀਕੀ ਹੁੰਦੀ ਆ ਤਾਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਇਸ ਕਰਕੇ ਪ੍ਰਸ਼ਾਸਨ ਨੂੰ ਪ੍ਰੈਸ ਦੀ ਜਾਨ ਮਾਲ ਦੀ ਰਾਖੀ ਲਈ ਵੀ ਵਚਨਬੱਧ ਹੋਣਾ ਚਾਹੀਦਾ ਹੈ, ਕਿਉਂਕਿ ਪੱਤਰਕਾਰ ਕੋਈ ਵੀ ਜੋ ਪੱਤਰਕਾਰੀ ਕਰਦਾ ਹੈ ਤਾਂ ਉਸ ਨੂੰ ਆਪਣਾ ਪਰਿਵਾਰ, ਘਰ-ਬਾਰ ਛੱਡ ਕੇ ਰਾਤ ਬਰਾਤੇ, ਹਨੇਰੇ ਸਵੇਰੇ ਕਵਰੇਜ ਕਰਨ ਵਾਸਤੇ ਜਾਣਾ ਪੈਂਦਾ ਹੈ। ਕਈ ਥਾਵਾਂ 'ਤੇ ਉਸ ਨੂੰ ਵਧੀਕੀਆਂ ਦਾ ਸ਼ਿਕਾਰ ਵੀ ਹੋਣਾ ਪੈਂਦਾ ਹੈ, ਕਈ ਥਾਵਾਂ 'ਤੇ ਉਸ 'ਤੇ ਹਮਲੇ ਵੀ ਹੁੰਦੇ ਹਨ। ਪਰ ਉਸ ਵਾਸਤੇ ਜ਼ਰੂਰੀ ਹੈ ਕਿ ਪ੍ਰੈਸ ਦੀ ਆਜ਼ਾਦੀ ਤਾਂ ਹੀ ਆਪਾਂ ਬਹਾਲ ਗਿਣੀ ਜਾਵਾਂਗੇ ਕਿ ਪੱਤਰਕਾਰ ਨੂੰ ਇਸ ਵਾਸਤੇ ਪਹਿਲ ਦੇ ਆਧਾਰ 'ਤੇ ਇਨਸਾਫ ਮਿਲਦਾ ਹੋਵੇ ਅਤੇ ਇਨਸਾਫ ਦਿੱਤਾ ਜਾਂਦਾ ਹੋਵੇ। ਧੰਨਵਾਦ।